ਮੈਂ ਅਦਰਬਾਈਲਾ ਐਮਸੀ ਵਾਰਡ ਨੰਬਰ 22 ਗਰਦਾਸਪੁਰ ਮੇਰੀ ਭਾਂਜੀ ਦਾ ਸਾਦੀ ਹੋਣੀ ਸੀ ਕਪੂਰਸਲਾ ਕੱਲ ਅਸੀਂ ਉੱਥੇ ਗਏ ਆ ਸਗਨ ਲਾਉਣ ਵਾਸਤੇ ਜਦੋਂ ਸਗਨ ਲਾਉਣ ਵਾਸਤੇ ਗਏ ਆ ਤੇ ਸਗਨ ਦੇ ਜੋ ਲਾਉਣ ਲੱਗੇ ਨਾ ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ ਉਹਨੇ ਆ ਗਏ ਤੇ ਮੁੰਡੇ ਦਾ ਹੱਥ ਪੜਾ ਕਰਕੇ ਰਿੰਗ ਵਾਲਾ ਉਹਦੇ ਚਪੇੜ ਮਾਰ ਦਿੱਤੀ ਆ ਇਸ ਤਰ੍ਹਾਂ ਕਰਕੇ ਚੰਮ ਕੰਮ ਚੱਲਦਾ ਰ ਉਹ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੋਲਾ ਪੈ ਗਿਆ ਬਹੁਤ ਜ਼ਿਆਦਾ ਤੇ ਉਹ ਲੜਕੀ ਨੂੰ ਅਸੀਂ ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ ਉਪਾਉਂ ਲੜਕੀ ਦੀ ਬਾਹ ਫੜ ਕੇ ਦੇ ਇੱਕ ਕਮਰੇ ਚ ਉਹਨੂੰ ਖੜ ਕੇ ਤੋਂ ਉਹਨੂੰ ਸਾਰੀ ਗੱਲ ਪੁੱਛੀ ਆ ਉਹਨੂੰ ਦੱਸਿਆ ਵੀ ਇਹ ਜੀ ਮੇਰੇ ਨਾਲ 2021 ਤੋਂ 18 ਤੋਂ ਗੱਲ ਚੱਲਦੀ ਮੇਰੀ 21 ਜਨ ਮੇਰੇ ਨਾਲ ਅਗੇਜਮੈਂਟ ਕੀਤੀ ਆ ਉਹਨੇ ਸਾਰੀ ਆ ਆਪਣੇ ਵੀਡੀਓਸ ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸਿਆ ਉਹਦੇ ਵਾਰ ਨਾ ਇਹ ਨਾ ਸਾਨੂੰ ਕਹਿ ਕਹਾ ਕੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਦਾ ਦਿਨ ਗੱਲ ਉੱਥੇ ਹੱਲ ਕਰਾਂਗੇ ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਸਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ ਹਾਂ ਜੀ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ ਜਿਹੜਾ ਸਾਡਾ ਖਰਚਾ ਹੋਇਆ ਵੇਖੋ ਚੰਦਨਪੁਰ ਮਨੋਰਪਾਲਸ ਦੇ ਵਿੱਚ ਕੈਟਰਿੰਗ ਸਾਡੀ ਉਹਦੇ ਵੀ ਬਹੁਤ ਜ਼ਿਆਦਾ ਲੱਖ ਖਰਚਾ ਹੋਇਆ ਤੇ 15 ਤੋਂ 20 ਲੱਖ ਰੁਪਏ ਸਾਡਾ ਜਿਹੜਾ ਖਰਚਾ ਆ ਚੁੱਕਾ ਆ ਤੇ ਅਸੀਂ ਇਹੋ ਚਾਹੁੰਦੇ ਆ ਕਿ ਸਾਨੂੰ ਇਹਦਾ ਇਨਸਾਫ ਦਵਾਇਆ ਜਾਏ ਇਹਦੇ ਬੰਦੇ ਜਿਹੜੇ ਗਲਤ ਵਾਂਸਰਨਾ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਐਨੂੰ ਸਜ਼ਾ ਮਿਲਣੀ ਚਾਹੀਦੀ ਇਹ ਅਸੀਂ ਮੰਗ ਕਰਦੇ ਆ ਮੁੜਿਆਲੇ ਕਪੂਰਸਰ ਦੇ ਨਾਮ ਮੜਾ ਦਾ ਪੰਕਜ ਕੁਮਾਰ ਪੰਕਜ ਕੁਮਾਰ ਸਨ ਆਫ ਸਤਪਾਲ ਪੰਕਜ ਕੁਮਾਰ ਸਨ ਆ ਡੈਂਸ ਆ ਪੰਕਜ ਕੁਮਾਰ ਬੈਂਸ ਤੇ ਪਿਤਾ ਦਾ ਨਾਮ ਸਤਪਾਲ ਬੈਂਸ ਮੈਂ ਰਕੇਸ਼ ਵਿਲੀਅਮ ਸਮਾਜ ਸੇਵਕ ਔਰ ਸਾਡੇ ਸਾਥੀ ਨੇ ਸਰਦਾਰ ਬਲਜੀਤ ਸਿੰਘ ਜੀ 16 ਪਿੰਡ ਦੇ ਸਰਪੰਚ ਨੇ ਔਰ ਇਹਨਾਂ ਦੇ ਪਿੰਡ ਦੇ ਇੱਕ ਧਰਮਪਾਲ ਜੀ ਨੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਸੀਗੀਆਂ ਇੱਥੇ ਔਰ ਕਪੂਰਥਲਾ ਦੇ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਉਹਨਾਂ ਦੇ ਨਾਲ ਧੋਖਾ ਤੜੀ ਜਾਲਸਾਜੀ ਕੀਤੀ ਆ ਔਰ ਪੈਲਸ ਜਿਹੜਾ ਮਨੋਰ ਪੈਲਸ ਆ ਉਹ ਸੱਜਿਆ ਸਜਾਇਆ ਪਿਆ ਵਾ ਉਹਦੇ ਵਿੱਚ ਰੋਟੀ ਪਾਣੀ ਚਾਹ ਪਾਣੀ ਦਾ ਇੰਤਜ਼ਾਮ ਆ ਉਹ ਸਾਰਾ ਪਰਿਵਾਰ ਟੈਲੀਫੋਨ ਬੰਦ ਕਰ ਗਏ ਨੇ ਵਿਚੋਲਾ ਟੈਲੀਫੋਨ ਬੰਦ ਕਰ ਗਿਆ ਵਾ ਔਰ ਬਰਾਤ ਲੈ ਕੇ ਉਹ ਨਹੀਂ ਆ ਰਹੇ ਕਿਉਂਕਿ ਉਹ ਲੜਕਾ ਪਹਿਲਾਂ ਹੀ ਸ਼ਾਦੀशुदा ਹੈਗਾ ਤੇ ਕੁੜੀ ਜਿਹੜੀ ਆ ਉਥੇ ਕਿੰਨੇ ਦਾਵਾ ਕੀਤਾ ਕੱਲ ਜਦੋਂ ਸ਼ਗਨ ਲਾਉਣ ਗਿਆ ਧਰਮਪਾਲ ਦਾ ਪਰਿਵਾਰ ਦਾਵਾ ਕੀਤਾ ਕਿ ਮੇਰੀ ਇਹ ਤਾਂ ਪਹਿਲੇ ਮੰਗਣੀ ਹੋ ਚੁੱਕੀ ਆ ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉਥੋਂ ਤੋਰ ਦਿੱਤਾ ਕਿ ਅਸੀਂ ਆਪਣਾ ਸੈਟਲਮੈਂਟ ਕਰਕੇ ਤੇ ਕੱਲ ਬਰਾਤ ਲੈ ਕੇ ਆ ਰਹੇ ਹਾਂ ਤੁਸੀਂ ਤਿਆਰੀਆਂ ਕਰੋ ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ ਇੱਥੇ ਸਬਜ਼ੀ ਕੱਟੀ ਗਈ ਆ ਕੈਟਰਿੰਗ ਕੀਤੀ ਗਈ ਆ ਮਨੋਰ ਪੈਲੇਸ ਦੇ ਵਿੱਚ ਸਾਰਾ ਸਿਸਟਮ ਤਿਆਰ ਆ ਪਰ ਉਹਨੇ ਆ ਰਹੇ ਨੇ ਜਾ ਰਹੇ ਨੇ ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ ਵਿਚੋਲੇ ਦਾ ਫੋਨ ਬੰਦਾ ਅੱਜ ਅਸੀਂ ਇਸ ਬੰਦ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਲੇ ਆ ਔਰ ਐਸਐਸਪੀ ਸਾਹਿਬ ਨੇ ਐਸਐਚਓ थाना ਧਾਰੀਵਾਲ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਹੋ ਕੀਤੀ ਜਾਵੇ ਔਰ ਜਿਹੜੀ 에ਰਪੋਰਟ ਦੀ ਐਲਓਸੀ ਵਗੈਰਾ ਜੋ ਵੀ ਆ ਉਹਨੂੰ ਉੱਥੇ ਰੋਕਣ ਦੀ ਕਾਰਵਾਈ ਜਿਹੜੀ ਕੀਤੀ ਜਾਏ ਕਿਉਂਕਿ ਮੁੰਡਾ ਜਿਹੜਾ ਵਾ ਉਹ ਐਨਆਰਆਈ ਆ ਔਰ ਸਾਡੀ ਵੀ ਇਹ ਪੁਰਜੋਰ ਸਮਾਜ ਦੇ ਅੱਗੇ ਮੰਗਾ ਵੀ ਜਿਹੜੇ ਇਹੋ ਜਿਹੇ ਅਨਸ਼ਾਰ ਆ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ ਇਹ ਜੀ ਮਿਸਟਰ ਧਰਮਪਾਲ ਨੇ ਧਰਮਪਾਲ ਤਨਵ ਮੱਗਰ ਮੱਗਰ ਆ ਇਹ ਆਰਓ ਸੋਲ ਉਹਨਾਂ ਨੇ ਆਪਣੀ ਬੇਟੀ ਦੀ ਜਿਹੜੀ ਐਂਗੇਜਮੈਂਟ ਹੈ ਕਪੂਰਥਲੇ ਕੋਈ ਐਨਆਰਆਈ ਲੜਕਾ ਸੀਗਾ ਉਹਦੇ ਨਾਲ ਕਰੀ ਸੀ ਤੇ ਉਹਨਾਂ ਦਾ ਅੱਜ ਦਾ ਜਿਹੜਾ ਦਿਨ ਹੈ ਬਰਾਤ ਵਾਸਤੇ ਮੁਕਰਰ ਹੋਇਆ ਸੀ ਤੇ ਕੱਲ ਪਿਛਲੀ 18 ਤਰੀਕ ਨੂੰ ਉਹਨਾਂ ਨੇ ਕਪੂਰਥਲੇ ਜਾ ਕੇ ਸਗਲ ਲਾਉਣ ਦੀ ਜਿਹੜੀ ਹੈ ਰਸਮ ਅਦਾ ਕਰਨੀ ਹੈਗੀ ਤੇ ਉੱਥੇ ਇਹਨਾਂ ਦਾ ਕੋਈ ਆਪਣੇ ਲੈ ਕੇ ਕੋਈ ਉਹ ਮੁੰਡੇ ਦਾ ਕੋਈ ਪਹਿਲੇ ਵਿਆਹ ਨੂੰ ਲੈ ਕੇ ਡਿਸਪਿਊਟ ਹੋ ਗਿਆ ਤੇ ਜੋ ਅੱਜ ਇੱਥੇ ਬਰਾਤ ਆਉਣੀ ਸੀ ਕੀ ਗਰਦਾਸਪੁਰ ਇਹਨਾਂ ਦੇ ਗ੍ਰਹਿ ਵਿਖੇ ਉਹ ਨਹੀਂ ਪਹੁੰਚ ਸਕੀ ਤੇ ਉਹਦੇ ਸਬੰਧ ਵਿੱਚ ਇਹਨਾਂ ਨੇ ਸਾਨੂੰ ਇੱਥੇ ਆਣ ਕੇ ਇੱਕ ਐਪਲੀਕੇਸ਼ਨ ਜਿਹੜੀ ਆ ਉਹਦੇ ਰਿਗਾਰਡਿੰਗ ਕੀਤੀ ਆ ਉਹਨੂੰ ਵੈਰੀਫਾਈ ਕਰ ਰਹੇ ਆ ਜੋ ਵੀ ਆਪਣੇ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ